ਅਕਾਲ ਜੀ, welcome ohi trucker bhen bhra ਦੇ ਵਲੌਗ ਚ। ਕੈਸੇ ਹੋ? ਐਡਰੀ ਵਾਲੀ ਸਕੇਲ ਖੁੱਲੀ ਆ। ਐਡਰੀ ਵਾਲੀ ਸਕੇਲ ਪਤਾ ਸਾਰਿਆਂ ਨੂੰ ਬਾਹਲੀ ਜ਼ਿਆਦਾ ਖਤਰਨਾਕ ਆ, ਇਹਦਾ ਲਹੂ ਪੀ ਲੈਂਦੀ ਸੱਜਣੋ। ਬਾਬੇ ਦੀ ਹੁਣ ਕਿਰਪਾ, ਦਿਲ ਧੱਕ ਧੱਕ ਧੜਕ ਰਿਹਾ।
ਇਹ ਲਹੂ ਇਹ ਤਾਂ ਕਹਿ ਰਿਹਾ ਕਿਉਂਕਿ ਲਾਸਟ ਟਾਈਮ ਇਹ ਫਸ ਗਿਆ ਸੀ ਇੱਥੇ ਆ ਕੇ।
ਮੈਨੂੰ ਇੱਥੇ ਟਿਕਟ ਮਿਲੀ ਲਾਸਟ ਟਾਈਮ। ਵੈਸੇ ਵੀ ਇਹ ਬਹੁਤ ਖਤਰਨਾਕ ਆ।
ਲਿਖਿਆ stop, proceed slow ahead, backup, park.
top
ਰਾਤ ਹੀ ਪਾਣੀ ਮੁੱਕ ਗਿਆ ਸੀ ਤੇ ਇਹ ਸਿਆਣਾ ਨੇ ਰਾਹ ਚੋਂ ਸਾਰੇ ਕਿਤੋਂ ਪਾਣੀ ਨਹੀਂ ਚੱਕਿਆ। ਦੇਖ ਲਓ, ਇੰਨਾ ਕੰਜੂਸ ਮੱਖੀ ਚੂਸ ਬੰਦਾ ਵਾ।
ਬ੍ਰੇਕ ਚੈੱਕ ਕੈਨੇਡਾ 'ਚ ਮਤਲਬ ਇਹ ਤੋਂ ਗਾਂਹ ਨਾ ਅੱਗੇ ਹਿੱਲ ਪੈਂਦੀ ਆ, ਮਤਲਬ ਡਾਊਨ ਪੈਂਦੀ ਆ ਅੱਗੇ ਨੂੰ, ਮਤਲਬ ਮਤਲਬ ਘੱਟ ਹੀ ਕਹਿ ਦੋ, ਜੋ ਮਰਜੀ ਜੋ ਮਰਜੀ ਸਮਝ ਲਓ। ਏਅਰ ਵਾਲੀਆਂ ਏਅਰ ਬੈਗ ਟ੍ਰੇਲਰ ਦੇ ਹੋ ਗਏ, ਸਾਰਾ ਕੁਝ ਆਪਾਂ ਦੇਖਣਾ ਹੁੰਦਾ ਵੀ ਓਕੇ ਆ ਨਾ ਰਿਪੋਰਟਾਂ।
ਗੁੱਡ ਮਾਰਨਿੰਗ ਸਾਰਿਆਂ ਨੂੰ। ਨੀਂਦ ਬਹੁਤ ਜ਼ਿਆਦਾ ਆ ਰਹੀ ਆ ਤੇ ਗੁੱਡ ਮਾਰਨਿੰਗ ਦੇ ਨਾਲ ਹੀ ਆਪਣਾ ਵਲੌਗ ਸ਼ੁਰੂ। ਸੋ ਕੱਲ ਆਪਾਂ ਕੀਤਾ ਸੀ ਆਪਣਾ ਟ੍ਰੇਲਰ ਡ੍ਰੌਪ ਤੇ ਰਾਤ ਆਪਾਂ ਇੱਥੇ ਆ ਕੇ ਖੜ ਗਏ ਸੀਗੇ ਤੇ ਅੱਜ ਆਪਾਂ ਹੁਣ ਸਵੇਰੇ ਕੰਪਨੀ ਨੇ ਆਪਾਂ ਨੂੰ ਕਾਲ ਕੀਤੀ ਸੀ ਵੀ ਇੱਕ ਟ੍ਰੇਲਰ ਚੱਕ ਕੇ ਆਪਾਂ ਨਾਲ ਦੇ ਸ਼ਹਿਰ 'ਚ ਡ੍ਰੌਪ ਕਰਕੇ ਆਉਣਾ। ਸੋ ਹੁਣ ਆਪਾਂ ਉਹ ਟ੍ਰੇਲਰ ਚੱਕਣ ਚੱਲੇ ਆ ਗੋਲਡ ਫਰੀਟ ਦੇ ਯਾਰਡ ਤੋਂ ਤੇ ਉਹਨੂੰ ਆਪਾਂ ਐਡਰੀ ਡ੍ਰੌਪ ਕਰਨਾ ਆ। ਸੋ ਇੱਥੋਂ ਨਾ ਅੱਧਾ ਕੁ ਘੰਟੇ ਘੰਟੇ ਦੀ ਵਾਟ ਤੇ ਆ, ਮਤਲਬ ਡੇਢ ਕੁ ਘੰਟੇ ਦਾ ਸਾਰਾ ਆਪਣਾ ਕੰਮ ਆ ਤੇ ਕੰਪਨੀ ਦੀ ਆਲਰੇਡੀ ਆਪਾਂ ਨੂੰ ਕਾਲ ਆ ਚੁੱਕੀ ਆ। ਸੋ ਹੁਣ ਆਪਾਂ ਇੱਥੋਂ ਚੱਲਦੇ ਆ, ਬੁੱਕ ਆਪਾਂ ਪਾ ਲਈ, ਇੰਸਪੈਕਸ਼ਨ ਕਰਕੇ ਟ੍ਰੇਲਰ ਚੱਕਦੇ ਆ, ਟ੍ਰੇਲਰ ਦੇਖਦੇ ਟ੍ਰੇਲਰ ਦੀ ਹਾਲਤ ਕਿੱਦਾਂ ਦੀ ਆ ਤੇ ਬਾਅਦ ਚ ਆਪਾਂ ਕਰਦੇ ਆ ਟ੍ਰੇਲਰ ਡ੍ਰੌਪ। ਤੇ ਟ੍ਰੇਲਰ ਡ੍ਰੌਪ ਕਰਨ ਤੋਂ ਬਾਅਦ ਫਿਰ ਆਪਾਂ ਵੇਟ ਕਰਾਂਗੇ, ਮੇਬੀ ਸਾਡੇ ਲਈ ਕੋਈ ਲੋਡ ਰੈਡੀ ਹੋਵੇ, ਮੇਬੀ ਈਵਨਿੰਗ ਤੱਕ ਰੈਡੀ ਹੋਵੇ। ਜਿਵੇਂ ਵੀ ਹੋਇਆ ਉਵੇਂ ਆਪਾਂ ਨਾਲ ਦੀ ਨਾਲ ਅਪਡੇਟ ਕਰਦੇ ਰਵਾਂਗੇ। ਤੇ ਆਪਣਾ ਚੱਕ ਕੇ ਲੋਡ ਆਪਾਂ ਵਾਪਸ ਬਰੈਂਪਟਨ ਨੂੰ, ਕਿਉਂਕਿ ਐਜ਼ I said ਕਿ ਮੇਰੀ ਅਪਾਇੰਟਮੈਂਟ ਇੱਕ ਬਹੁਤ ਜ਼ਰੂਰੀ, ਸੋ ਮੈਨੂੰ ਜਲਦੀ ਤੋਂ ਜਲਦੀ ਲੋਡ ਮਿਲ ਜਾਵੇ ਤਾਂ ਬਹੁਤ ਚੰਗੀ ਗੱਲ ਆ ਕਿ ਮੈਂ ਆਪਣੀ ਅਪਾਇੰਟਮੈਂਟ ਮਿਸ ਨਹੀਂ ਕਰ ਸਕਦੀ, ਬਹੁਤ ਜ਼ਰੂਰੀ ਆ। ਸੋ ਬਣੇ ਰਹੋ ਵਲੌਗ ਦੇ ਨਾਲ ਤੇ ਅੱਗੇ ਅੱਗੇ ਦਿਖਾਉਂਦੇ ਹਾਂ ਆਪਾਂ ਅੱਜ ਦਾ ਦਿਨ ਆਪਣਾ ਕਿਵੇਂ ਲੰਘਦਾ ਆ।
ਲਓ ਵੀ ਸੱਜਣੋ, ਇੱਕ ਵਾਰੀ ਫੇਰ
ਧੱਕ ਧੱਕ ਹੋ ਰਹਾ ਹੈ ਸਕੇਲ ਕੇ ਲਈ।
ਆਪਾਂ ਨੂੰ ਉਹਨਾਂ ਨੇ ਕਿਹਾ ਸੀ ਲੋਕਲ ਗੇੜਾ ਲਾਉਣ ਨੂੰ, ਅਸੀਂ ਲਾਉਣ ਗਏ ਤੇ ਮੂਹਰੇ ਕਹਿੰਦੇ ਐਡਰੀ ਵਾਲੀ ਸਕੇਲ ਖੁੱਲੀ ਆ। ਐਡਰੀ ਵਾਲੀ ਸਕੇਲ ਪਤਾ ਸਾਰਿਆਂ ਨੂੰ ਬਾਹਲੀ ਜ਼ਿਆਦਾ ਖਤਰਨਾਕ ਆ, ਇਹਦਾ ਲਹੂ ਪੀ ਲੈਂਦੀ ਸੱਜਣੋ। ਬਾਬੇ ਦੀ ਹੁਣ ਕਿਰਪਾ, ਦਿਲ ਧੱਕ ਧੱਕ ਧੜਕ ਰਿਹਾ।
ਇਹ ਲਹੂ ਇਹ ਤਾਂ ਕਹਿ ਰਿਹਾ ਕਿਉਂਕਿ ਲਾਸਟ ਟਾਈਮ ਇਹ ਫਸ ਗਿਆ ਸੀ ਇੱਥੇ ਆ ਕੇ।
ਮੈਨੂੰ ਇੱਥੇ ਟਿਕਟ ਮਿਲੀ ਲਾਸਟ ਟਾਈਮ। ਵੈਸੇ ਵੀ ਇਹ ਬਹੁਤ ਖਤਰਨਾਕ ਆ, ਸਾਰਿਆਂ ਨੂੰ ਘੇਰਦੀ ਆ ਤੇ ਬਸ ਬਾਬਾ ਬਚਾ ਰੱਖੀ, ਬਸ ਰੋਲਿੰਗ ਕ੍ਰੋਸ ਕਰਾ ਦੇਣ, ਉੱਤੋਂ ਦੀ ਕਹਿਣ ਲੰਘ ਜਾਣ ਬਸ।
ਹੇ ਪਰਮਾਤਮਾ, ਸਾਰੇ ਬਾਬੇ ਧਿਆਲੋ ਅੱਜ, ਸਾਰੇ ਬਾਬੇ ਧਿਆਲੋ।
ਭੀੜ ਚੈੱਕ ਕਰੋ। ਜਦੋਂ ਸਕੇਲ ਖੁੱਲੀ ਹੁੰਦੀ ਆ, ਐ ਬੋਰਡ ਲੱਗਾ ਹੁੰਦਾ ਵਾ ਕਿਲੋਮੀਟਰ ਅੱਗੇ ਵੀ ਸਕੇਲ ਖੁੱਲੀ, ਲਾਈਟਾਂ ਜਗਦੀਆਂ। ਜੇ ਲਾਈਟਾਂ ਆਫ ਆ ਤਾਂ ਆਪਾਂ ਨਹੀਂ ਜਾਣਾ, ਲਾਈਟਾਂ ਆਨ ਆ ਤਾਂ ਆਪਾਂ ਜਾਣਾ ਹੀ ਜਾਣਾ ਸੱਜਣੋ। ਅੱਗੇ ਤੁਸੀਂ ਦੇਖ ਹੀ ਸਕਦੇ ਹੋ ਟਰੱਕ ਵਾਲਿਆਂ ਦੀ ਕਿੱਡੀ ਲੰਮੀ ਲਾਈਨ ਲੱਗੀ ਆ।
ਅੱਗੇ ਬਹੁਤ ਲੰਬੀ ਲਾਈਨ ਲੱਗੀ ਹੋਈ ਆ ਤੇ ਉਮੀਦ ਇਹੀ ਆ ਵੀ ਇੱਥੋਂ ਇੱਥੋਂ ਦੀ ਲੰਘਾ ਦੇਣ।
ਮੈਂ ਥੋੜਾ ਜਿਹਾ ਬੰਦ ਕਰ ਲਾਂ ਪੜਦਾ ਕਿਉਂਕਿ ਮੈਂ ਜਾਗਦਾ ਨਹੀਂ ਹੋ ਸਕਦਾ, ਨਹੀਂ ਮੈਨੂੰ ਵੀ ਟਿਕਟ ਦੇਣਗੇ।
ਜਾਗਦਾ ਨਹੀਂ ਹੋ ਸਕਦਾ, ਨਹੀਂ ਅੱਗੇ ਗਿਆ ਸਕਦਾ।
ਅੱਗੇ ਨਹੀਂ ਆ ਸਕਦਾ, ਪਰ ਆਪਾਂ ਤੁਹਾਨੂੰ ਥੋੜੇ ਜਿਹੇ ਦਰਸ਼ਨ ਕਰਾਉਨੇ ਆ ਲੋਕੇ ਜੇ ਵੀ ਸਕੇਲ ਦਾ ਕੀ ਸੀਨ ਆ, ਕਿਵੇਂ ਆ, ਕਿਉਂਕਿ ਉਹ ਫੋਨ ਨਹੀਂ ਫੜ ਸਕਦੀ।
ਕੁਛ ਇਸ ਤਰ੍ਹਾਂ ਰੋਡ ਦੇ ਨਾਲ ਸੜਕ ਪਾੜਦੀ ਆ ਤੇ ਆਹ ਟਰੱਕਾਂ ਵਾਲੇ ਵੀਰ ਸਾਰੇ ਲਾਈਨ 'ਚ ਲੱਗੇ ਆ। ਤੇ ਬਾਬਾ ਸੌਖੀ ਰੱਖੀ, ਕਿਸੇ ਨੂੰ ਪਾਸੇ ਨਾ ਹੀ ਲਵਾਉਣ।
ਜੈ ਭੋਲੇਨਾਥ, ਜੈ ਬਾਬਾ ਜੀ, ਵਾਹਿਗੁਰੂ ਸੱਚੇ ਪਾਤਸ਼ਾਹ।
ਉਹ ਰਹੀ ਸਕੇਲ, ਤੇ ਸਕੇਲ ਦੇ ਸਾਨੂੰ ਤਾਂ ਬਹੁਤ ਡਰ ਲੱਗ ਰਿਹਾ। ਕੀ ਕਿੱਦਾਂ ਦਾ ਫੀਲ ਹੋ ਰਿਹਾ ਏ?
ਮੇਰੀ ਆਤਮਾ ਮੇਰਾ ਸਰੀਰ ਛੋੜਨੇ ਵਾਲੀ ਹੈ।
ਹਾਂ, ਕਿਉਂਕਿ ਇਹ ਯਾਰ ਬਾਹਲੀ ਖਤਰਨਾਕ ਸਕੇਲ ਆ। ਜਿਹੜੇ ਇੱਧਰ ਚੱਲਦੇ ਉਹਨਾਂ ਨੂੰ ਪਤਾ ਐਡਰੀ ਵਾਲੀ ਸਕੇਲ ਕੀ ਕਰਦੀ ਆ।
ਬੜੇ ਭੈੜੇ ਆ ਇਹ।
ਬਾਹਲੇ ਜ਼ਿਆਦੇ ਬਾਹਲੇ ਜ਼ਿਆਦੇ ਖਤਰਨਾਕ ਬੰਦੇ ਆ ਇਹਦਾ। ਬਾਈ ਇੱਥੋਂ ਪਾਸ ਹੋ ਗਏ ਨਾ, ਆਉਂਦਿਆਂ ਆ ਸਕੇਲ ਨਹੀਂ ਪੈਣੀ ਇਹ। ਸਾਨੂੰ ਉਹ ਕਹਿੰਦੇ ਲੋਕਲ ਡਿਲੀਵਰੀ ਕਰ ਦੋ ਨਾ, ਸਾਨੂੰ ਅਸੀਂ ਨਾ ਕਹਿਣ।
ਡਿਲੀਵਰੀ ਲੋਕਲ ਟ੍ਰੇਲਰ ਚੱਕਿਆ ਹੀ ਛੱਡਣਾ ਸੀਗਾ। ਨਹੀਂ ਨਾ ਤਾਂ ਕਿਉਂ ਕਰਨੀ ਹੈ?
ਹਾਂ, ਲੋਕਲ ਕੇ
ਮੈਂ ਚੈੱਕ ਕਰਦੀ ਰਹੀ ਵੀ ਬੰਦ ਹੋਊ, ਬੰਦ ਹੋਊ, ਮੈਨੂੰ ਸ਼ੋਅ ਹੁੰਦੀ ਸੀ ਵੀ ਬੰਦ ਆ, ਤੇ ਹੁਣ ਇਹਨਾਂ ਨੇ ਖੋਲਤੀ ਅਚਾਨਕ ਹੀ।
ਹਾਂ ਬੰਦ ਸੀ, ਹੁਣੇ ਹੀ ਖੁੱਲੀ ਆ।
ਕਰਨਗੇ ਫੇਰ ਬੰਦ ਕਰਨਗੇ, ਕਿਉਂਕਿ ਪਿੱਛੇ ਤੱਕ ਲਾਈਨ ਲੱਗ ਗਈ ਆ। ਦੇਖਦੇ ਹਾਂ ਹੁਣ ਆਪਣਾ। ਵੈਸੇ ਤਾਂ ਅ, ਸਾਰਿਆਂ ਨੂੰ ਲੰਘਾਈ ਜਾਂਦੇ ਲੰਘਾਈ ਜਾਂਦੇ, ਏਡਾ ਤਾਂ ਕੋਈ ਚੱਕਰ ਹੈ ਨਹੀਂ, ਟੈਨਸ਼ਨ ਏਡੀ ਵੀ ਨਹੀਂ ਹੈਗੀ ਕੋਈ ਆਪਣਾ।
ਬਾਬਾ ਬਸ ਔਖ ਰੱਖੇ। ਤੁਸੀਂ ਦੇ ਤੁਸੀਂ ਦੇਖ ਸਕਦੇ ਆ ਵੀ ਕਿੱਡੀ ਲੰਮੀ ਲਾਈਨ ਲੱਗੀ ਆ।
ਵੈਸੇ ਟਰੱਕ ਟ੍ਰੇਲਰ ਨਵਾਂ, ਪਰ ਇਹਨਾਂ ਦਾ ਕੋਈ ਭਰੋਸਾ ਨਹੀਂ ਹੈਗਾ।
ਤੇ ਬਾਬਾ ਸੌਖੀ ਰੱਖੇ ਹਨਾ, ਕਿਉਂਕਿ ਇਹਨਾਂ ਦਾ ਕੋਈ ਇਤਬਾਰ ਨਹੀਂ ਹੈਗਾ, ਨਾ ਹੀ ਰੋਕਣ ਦਾ ਬਾਹਲੀ ਵਧੀਆ ਗੱਲ ਆ। ਹੁਣ ਤੁਸੀਂ ਸਾਡੀ ਸਿਚੁਏਸ਼ਨ ਸਮਝ ਨਹੀਂ ਸਕਦੇ ਵੀ ਉਹ ਹਾਲ ਆ ਜਿਵੇਂ ਇੰਡੀਆ 'ਚ ਅੱਗੇ ਮਾਮੇ ਖੜੇ ਹੁੰਦੇ ਨੇ ਤੇ ਆਪਣੇ ਕੋਲੇ ਕਾਗਜ਼ ਪੱਤਰ ਨਾ ਹੋਣ, ਤੇ ਉਹ ਸੀਨ ਬਣ ਜਾਂਦਾ, ਉਹੀ ਸਾਡੇ ਨਾਲ ਹੋ ਰਿਹਾ ਇਸ ਵਕਤ।
ਕਾਗਜ਼ ਪੱਤਰ ਤਾਂ ਹੈਗੇ ਆ, ਪਰ ਡਰ ਹੀ ਲੱਗਦਾ ਬਸ।
ਕਾਗਜ਼ ਪੱਤਰ ਤਾਂ ਹੈਗੇ, ਪਰ ਡਰ ਲੱਗਦਾ ਇਹਨਾਂ ਨੇ, ਕਿਉਂਕਿ ਜੇ ਖੜਾ ਲਿਆ ਕੁਛ ਨਾ ਕੁਛ ਕੱਢ ਹੀ ਦੇਣਾ, ਛੱਡਦੇ ਨਹੀਂ। ਬਾਬਾ ਬਚਾਏ।
ਆਪਾਂ ਜਿਹੜਾ ਟ੍ਰੇਲਰ ਚੱਕਿਆ ਵੀ ਆਪਾਂ ਥਰਡ ਕੰਪਨੀ ਦਾ ਚੱਕਿਆ, ਆਪਣੀ ਕੰਪਨੀ ਦਾ ਤਾਂ ਹੈ ਵੀ ਨਹੀਂ ਆ।
ਹਾਂ, ਤੇ ਅਸੀਂ ਚੱਕ ਵੀ ਉਵੇਂ ਜਿਹੇ ਲਿਆ।
ਸੋ ਇੰਸਪੈਕਸ਼ਨ ਤਾਂ ਆਪਾਂ ਕੀਤੀ ਆ, ਪਰ ਮੈਨੂੰ ਪਤਾ ਨਾ, ਅਸਲੀ ਗੱਲਾਂ ਮੈਨੂੰ ਪਤਾ ਨਾ।
ਹਾਂ, ਹੁਣ ਇੱਕ ਕਹਿ ਕੋਈ ਨਹੀਂ, ਬਾਬਾ ਭਲੀ ਕਰੂਗਾ। ਬਾਕੀ ਤੁਹਾਨੂੰ ਦਿਖਾਉਨੇ ਆ ਕੀ ਬਣਦਾ ਯਾਰ। ਮੈਨੂੰ ਤਾਂ ਹੁਣ ਇੱਥੇ ਪਿੱਛੇ ਬੈਠੇ ਨੂੰ ਟੈਨਸ਼ਨ ਹੋ ਰਹੀ ਹੈ, ਸਟੀਅਰਿੰਗ ਤੇ ਬੈਠੇ ਨੂੰ ਤਾਂ ਹੋਰ ਜ਼ਿਆਦਾ ਹੁੰਦੀ ਹੋਊਗੀ। ਫਾਈਨਲੀ ਫਾਈਨਲੀ ਆਪਾਂ ਕ੍ਰਾਸ ਕਰ ਗਏ ਆ। ਜਿਵੇਂ ਆਵੇ ਇੱਥੇ ਲਿਖਿਆ ਨਾ, ਸਾਰਾ ਕੁਝ ਲਿਖਿਆ ਵਾ stop.
ਇੱਥੇ ਲਿਖਿਆ stop, proceed slow ahead, backup, park,
ਹਾਂ, ਜੇ ਇਹਨਾਂ ਨੇ ਪਾਰਕ ਪੂਰਕ ਲਵਾ ਲਿਆ ਤੇ ਕਹਾਣੀ ਖਤਮ।
ਫਿਰ ਉਧਰ ਲਵਾ ਲੈਣਾ।
ਪਾਰਕ ਕਰਾ ਕੇ ਫਿਰ ਇਹ ਇੰਸਪੈਕਸ਼ਨ ਕਰਦੇ ਆ ਭਾਈ, ਬਾਹਲਾ ਔਖਾ। ਜੇ ਕਿਸੇ ਨੇ ਮੇਰਾ ਪੁਰਾਣਾ ਵਲੌਗ ਵੇਖਿਆ ਤੇ ਮੈਨੂੰ ਇਹ ਸਕੇਲ ਤੇ ਪੁੱਲ ਕੀਤਾ ਗਿਆ ਤੇ ਸਾਢੇ ਚਾਰ ਸੌ ਦੀ ਟਿਕਟ ਮਿਲੀ ਸੱਜਣੋ।
ਤੇ ਫਾਈਨਲੀ ਆਪਾਂ ਉਹਨਾਂ ਨੇ ਸਲੋ ਵਾਲਾ,
ਆਪਾਂ ਜਿੱਤ ਗਏ ਓਏ, ਬਚ ਗਏ ਸ਼ਿੰਦਿਆ, ਬਚ ਗਏ ਆ ਓਏ।
ਆਪਾਂ ਬਚ ਗਏ,
ਸੌਣ ਲੱਗੇ ਦਿਲ ਬਹੁਤ ਜ਼ੋਰ ਜ਼ੋਰ ਦੀ ਧੜਕ ਰਿਹਾ ਸੀ। ਮੈਨੂੰ ਐ ਸੀ ਵੀ ਇਹ ਨਾ ਹੋਵੇ ਕੋਈ ਹੋਰ ਜੱਬ ਪੈ ਜੇ ਨਵਾਂ। ਚਲੋ ਕੋਈ ਨਹੀਂ, ਬਾਬੇ ਦੀ ਕਿਰਪਾ ਰਹੀ, ਆਪਾਂ ਬਚ ਗਏ ਆ।
ਕਿਉਂਕਿ ਇਹਨਾਂ ਦਾ ਕੁਝ ਨਹੀਂ ਕਰ ਸਕਦੇ।
ਤੇ ਬਸ ਆਪਾਂ ਡਿਲੀਵਰੀ ਵੀ ਇੱਥੇ ਦਸ ਮਿੰਟ ਤੇ ਹੀ ਕਰਨੀ ਹੈ ਆਪਾਂ ਨੂੰ ਲੋਕਲ,
ਬਸ ਸੱਤ ਮਿੰਟ ਚ ਆਪਾਂ ਪਹੁੰਚ ਜਾਣਾ। ਕਿਸਮਤ ਚੰਗੀ ਬਾਈ ਕਿ ਸੱਤ ਮਿੰਟ ਦੀ ਡਿਲੀਵਰੀ, ਦਸ ਪੰਦਰਾਂ ਕੁ ਮਿੰਟਾਂ ਦੀ ਡਿਲੀਵਰੀ ਸੀ ਟੋਟਲ ਆਪਣੀ ਵੀਹਾਂ ਦੀ, ਉਹਦੇ ਵਿੱਚ ਵੀ ਸਕੇਲ ਪੈ ਗਈ।
ਕਿਉਂਕਿ ਆਪਾਂ ਇੱਥੇ ਆਏ ਸੀਗੇ ਤੇ ਇੱਥੇ ਖੜੇ ਸੀ ਤੇ ਉਹ ਹਜੇ ਆਪਣਾ ਲੋਡ ਜਿਹੜਾ ਜਾ ਵਾਪਸ ਜਾਣਾ ਰੈਡੀ ਨਹੀਂ ਸੀਗਾ, ਤੇ ਉਹ ਆਪਾਂ ਨੂੰ ਕਹਿੰਦੇ ਇੱਕ ਲੋਕਲ ਆ ਵੀ ਤੁਸੀਂ ਡਿਲੀਵਰੀ ਕਰ ਦੋਗੇ।
ਰੈਡੀ ਨਹੀਂ ਹੋਇਆ।
ਫਿਰ ਅਸੀਂ ਕਿਹਾ ਕਰ ਦਾਂਗੇ ਸੱਜਣੋ, ਕੋਈ ਗੱਲ ਹੀ ਨਹੀਂ, ਕੋਈ ਚੱਕਰ ਹੀ ਨਹੀਂ।
ਤੇ ਆਪਾਂ ਉਹ ਡਿਲੀਵਰੀ ਕਰਨ ਜਾ ਰਹੇ ਸੀ ਤੇ ਰਸਤੇ 'ਚ ਖਤਰਨਾਕ ਇੱਕ ਮੋੜ ਆਇਆ, ਵਹਾਂ ਮੈਂ ਦਿਲ ਛੋੜ ਨਹੀਂ, ਦਿਲ ਨਹੀਂ ਛੋੜ ਕੇ ਆਇਆ।
ਦਿਮਾਗ ਛੋੜ ਆਇਆ, ਸਭ ਕੁਝ ਛੋੜ ਆਇਆ।
ਦਿਮਾਗ ਸਹੀ ਗੱਲ ਆ। ਕਹਿੰਦੇ ਸੱਜਣੋ, ਟਾਈਮ ਨਾਲ ਟਿਮ ਚੱਕ ਲੈਂਦੀ ਸਾਡੀ ਕੁੜੀ, ਮਾੜੀ ਮੋਟ ਗੱਲ ਥੋੜੀ।
ਨਹੀਂ ਤੇ ਇਹ ਕੱਲ ਦਾ ਪਿਆ ਵਾ, ਮੈਂ ਨਹੀਂ ਚੱਕਿਆ ਸੱਚੀ ਅੱਜ।
ਓ ਨੋ, ਓ ਨੋ, ਓ ਨੋ, ਓ ਨੋ।
ਮਜ਼ਾਕ ਨਾ ਡਾ ਮੇਰਾ। ਹਜੇ ਮੈਂ ਪੀਣੀ ਆ ਚਾਹ, ਚਾਹ ਹਲੇ ਮੈਂ ਪੀਣੀ ਆ। ਇੱਥੇ ਮੈਂ ਵੇਖ ਲਿਆ ਰਾਹ 'ਚ ਕ੍ਰਾਸ ਆਇਰਨ ਟਿਮ ਹੁੰਦਾ, ਉੱਥੇ ਟਰੱਕ ਖੜੇ ਹੁੰਦੇ, ਮੈਨੂੰ ਪਤਾ ਆਪਾਂ ਉੱਥੋਂ ਚਾਹ ਪੀਵਾਂਗੇ।
ਲਓ ਜੀ ਸੱਜਣੋ, ਬਸ ਫਿਰ ਖਾਣ ਪੀਣ ਦਾ ਧਿਆਨ ਤਾਂ ਬਹੁਤ ਜ਼ਿਆਦਾ ਰੱਖਦੀ ਆ ਆਪਦੀ, ਮਤਲਬ ਇੰਨੀ ਹੈਲਥ ਕੌਂਸ਼ੀਅਸ ਆ ਨਾ ਵੀ ਢਿੱਡੀ ਨੂੰ ਜਮਾਂ ਭੁੱਖ ਨਹੀਂ ਬਰਦਾਸ਼ਤ ਕਰਦੀ। ਲਓ ਜੀ ਸੱਜਣੋ, ਤੁਰੇ ਜਾ ਰਹੇ ਆ ਆਪਾਂ ਅੱਗੇ ਵੱਲ। ਆਪਾਂ ਪਹੁੰਚ ਚੁੱਕੇ ਆ ਡਿਲੀਵਰੀ ਵਾਲੀ ਜਗ੍ਹਾ ਤੇ। ਕਹਿੰਦੇ ਕੁੜੀ ਸਾਡੀ ਗੱਲ ਕਰਦੀ ਅੰਗਰੇਜ਼ੀ ਚ ਵੀ ਭਾਈ ਅਸੀਂ ਖਾਲੀ ਟ੍ਰੇਲਰ ਇੱਥੇ ਡ੍ਰੌਪ ਕਰਕੇ ਜਾਣਾ, ਕਹਿੰਦੇ ਅਸੀਂ ਦੱਸਾਂਗੇ, ਤੇ ਵੇਖੋ ਕੀ ਦੱਸਦੇ ਆ। ਉਹ ਬੁੱਢਾ ਇੱਧਰ ਦੇਖ ਰਿਹਾ ਸੀ ਮੈਨੂੰ ਥੋੜਾ ਜਿਹਾ।
We don't like we don't really get more information than that. Uh, because there's only there's only like one or two companies that we let like drop trailers.
ਉਹ ਵੀ ਸੱਜਣੋ, ਉਹ ਕਹਿੰਦੇ ਸਾਡੇ ਕੋਲੇ ਗੋਲਡ fleet ਦੀ ਕੋਈ information ਨਹੀਂ ਹੈਗੀ।
So um, you maybe wanna do you mind just like going to parking and like
ਤੇ ਹੁਣ ਆਪਾਂ ਕਰਦੇ ਹਾਂ ਕੰਪਨੀ ਵਾਲਿਆਂ ਨੂੰ ਫੋਨ, ਉਹਨਾਂ ਨੂੰ ਪੁੱਛਦੇ ਹਾਂ ਵੀ ਕਿਹੜੇ ਨਾਂ ਤੋਂ ਇੱਥੇ ਡ੍ਰੌਪ ਕਰਕੇ ਜਾਣਾ, ਤੇ ਫਿਰ ਆਪਾਂ ਡ੍ਰੌਪ ਕਰਦੇ ਹਾਂ ਸੱਜਣੋ।
if you wanna, yeah, uh, just find out like where like what
ਇਹ ਵੀ ਯਾਬੀ ਆ।
for.
For J T L or Goldfleet, just is the trailer is under J Goldfleet and my company is J T L.
But we don't, yeah, I, J T L.
ਵੀ ਸੱਜਣੋ, ਹੁਣ ਤੁਹਾਨੂੰ ਇੱਕ ਨਵਾਂ ਗੈਜਟ ਵਿਖਾਉਂਦੇ ਆ। ਦੱਸੋ ਜੀ।
ਨਵਾਂ ਸਾਰਿਆਂ ਨੇ ਸ਼ਾਇਦ ਦੇਖਿਆ ਹੋਵੇ ਰੀਫਰ ਵਾਲੇ ਨਾਲ ਵਾਲਿਆਂ ਨੇ ਸਾਨੂੰ ਨਵ- ਸਾਡੇ ਲਈ ਨਵਾਂ।
ਹਾਂ ਹਾਂ, ਸਾਡੇ ਲਈ ਨਵਾਂ ਹੈ।
ਉਹਨਾਂ ਨੇ ਮੈਨੂੰ ਆ ਦਿੱਤਾ, ਕਹਿੰਦੇ ਕਿ ਇਹ ਬੀਪ ਕਰੂਗਾ। ਆਹ ਤੇ ਲਾਈਟਾਂ ਲੱਗੀਆਂ ਹੋਈਆਂ ਛੋਟੀਆਂ ਛੋਟੀਆਂ, ਤੇ ਇੱਥੇ ਡੋਰ ਨੰਬਰ ਆ ਜਾਊਗਾ, ਤੁਸੀਂ ਜਿਹੜੇ ਡੋਰ ਨੰਬਰ ਤੇ ਆਣਾ। ਤੇ ਪਰ ਹੁਣ ਹੈਗੀ ਘੰਟੇ ਦੀ ਵੇਟ, ਸੋ ਓਨਾ ਚਿਰ ਆਪਾਂ ਵੇਟ ਕਰਦੇ ਆ ਤੇ ਜਦੋਂ ਬੀਪ ਕੀਤਾ ਉਦੋਂ ਆਪਣਾ ਡੋਰ ਨੰਬਰ ਮਿਲ ਗਿਆ, ਫਿਰ ਆਪਾਂ ਡ੍ਰੌਪ ਕਰਕੇ ਚਲੇ ਜਾਣਾ। ਲੋ ਵੀ ਗਾਈਜ਼, ਹੁਣ ਹੋ ਗਿਆ ਇੱਕ ਹੋਰ ਕੰਮ, ਕਿਉਂਕਿ ਆਪਾਂ ਬਹੁਤ ਟਾਈਮ ਦੇ ਵੇਟ ਕਰ ਰਹੇ ਸੀ, ਆਪਣਾ ਟ੍ਰੇਲਰ ਹਜੇ ਤੱਕ ਖਾਲੀ ਨਹੀਂ ਹੋਇਆ ਉਹ ਵਾਲਾ। ਸੋ ਕੰਪਨੀ ਨੇ ਆਪਾਂ ਨੂੰ ਕਰਤੀ ਕਾਲ। ਆਹ ਟ੍ਰੇਲਰ ਪਹਿਲਾਂ ਖਾਲੀ ਹੋ ਗਿਆ, ਸੋ ਇਹ ਟ੍ਰੇਲਰ ਇਹਨਾਂ ਨੇ ਆਪਾਂ ਨੂੰ ਦੇਤਾ ਖਾਲੀ ਕਰਕੇ, ਤੇ ਜਿਹੜੇ ਡਰਾਈਵਰ ਕੋਲੇ ਇਹ ਸੀ ਟ੍ਰੇਲਰ, ਉਹਨੇ ਆਪਣੇ ਵਾਲਾ ਟ੍ਰੇਲਰ ਹੁੱਕ ਕਰ ਲੈਣਾ, ਕਿਉਂਕਿ ਆਪਾਂ ਕਰਨੀ ਆ ਪਿਕਅਪ ਜਿਹੜੀ ਕਿ ਬਾਰਾਂ ਵਜੇ ਦੀ ਸੀ, ਜਿਹਦੀ ਪ੍ਰੋਪਰ ਇਨਫੋਰਮੇਸ਼ਨ ਆਪਾਂ ਨੂੰ ਦਿੱਤੀ ਨਹੀਂ। ਇਨਫੋਰਮੇਸ਼ਨ ਨਾ ਪ੍ਰੋਪਰ ਮਿਲਣ ਕਰਕੇ ਫਿਰ ਆਪਾਂ ਖੜੇ ਰਹੇ। ਸੋ ਵੈਸੇ ਵੀ ਲੇਟ ਹੀ ਆ ਉਹ, ਉਹ ਹਾਲੇ ਤੱਕ ਆਪਣਾ ਕਿਸੇ ਸਿਰੇ ਲੱਗਾ ਨਹੀਂ ਆ, ਹੌਲੀ ਹੌਲੀ ਅਨਲੋਡਿੰਗ ਕਰੀ ਜਾਂਦੇ ਉਹਦੀ। ਤੇ ਆਪਾਂ ਹੁਣ ਆਹ ਟ੍ਰੇਲਰ ਚੱਕ ਕੇ ਆਪਾਂ ਲੋਡ ਚੱਕਣ ਜਾਵਾਂਗੇ, ਆਪਣਾ ਹੈਗਾ ਲਾਈਵ ਲੋਡ। ਸੋ ਇਹਨੂੰ ਹੁੱਕ ਕਰਦੇ ਆ ਤੇ ਫਿਰ ਆਪਾਂ ਚੱਲਦੇ ਆ ਜਿੱਥੋਂ ਆਪਾਂ ਲੋਡ ਚੱਕਣਾ ਉੱਥੋਂ ਵੱਲ।
ਜੀ ਸੱਜਣੋ, ਪਿਕਅਪ ਆਪਣੀ ਹੋ ਚੁੱਕੀ ਆ ਤੇ ਆਪਾਂ ਹੁਣ ਪਿਕਅਪ ਕਰਕੇ ਤੇ ਜਾਣਾ ਆ ਮਿਸੀਸਾਗਾ, ਤੇ ਡਿਲੀਵਰੀ ਹੋਣੀ ਆ ਆਪਣੀ ਮਿਸੀਸਾਗਾ। ਤੇ ਬਸ ਤੁਸੀਂ ਹਿਸਾਬ ਲਾ ਲਓ ਕਿ ਪੂਰੇ ਟ੍ਰੇਲਰ 'ਚ ਇੰਨਾ ਕੁ ਸਮਾਨ ਹੀ ਆ ਜਿਹੜਾ ਆਪਾਂ ਲੈ ਕੇ ਜਾਣਾ ਵਾ, ਬਾਕੀ ਸਾਰਾ ਟ੍ਰੇਲਰ ਖਾਲੀ ਆ। ਇਹ ਇਕੱਲਾ ਇੰਨਾ ਕੁ ਲੋਡ ਲੈ ਕੇ ਤੇ ਆਪਾਂ ਜਾਣਾ ਮਿਸੀਸਾਗਾ, ਇੱਥੋਂ ਬੱਤੀ ਤੇਤੀ ਸੌ ਕਿਲੋਮੀਟਰ। ਵੱਡੀਆਂ ਕੰਪਨੀਆਂ, ਵੱਡੇ ਕੰਮ। ਆਪਾਂ ਬੈਲਟ ਲਾ ਆਂਦੀ ਆ ਲੋਡ ਨੂੰ ਇਧਰੋਂ ਇੱਧਰ ਵੀ ਬੈਕ ਨਾ ਮੂਵ ਹੋਣ ਕਿਤੇ ਸਕਿੱਡਾਂ, ਵੈਸੇ ਹੁੰਦੀਆਂ ਤਾਂ ਨਹੀਂ, ਫਿਰ ਵੀ ਮੈਂ ਕਿਹਾ ਸੇਫਟੀ ਲਈ ਲਾ ਦਈਏ। ਇਹ ਆਪਾਂ ਲਾ ਦਿੱਤੀ ਆ। ਹੁਣ ਲਾਉਂਦੇ ਆ ਡੋਰ ਤੇ ਆਹ ਮਿਲੀ ਆ ਸੀਲ, ਇਹ ਲਾਉਂਦੇ ਆ ਆਪਾਂ ਤੇ ਕੰਮ ਆਪਣਾ ਖਤਮ ਤੇ ਆਪਾਂ ਚੱਲਦੇ ਆ ਇੱਥੋਂ। ਹੁਣ ਸੀਲ ਆਪਾਂ ਦਿੱਤੀ ਆ ਲਾ ਤੇ ਹੁਣ ਆਪਾਂ ਪਾਉਂਦੇ ਆ ਚਾਲੇ ਅੰਟਾਰੀਓ ਵੱਲ ਨੂੰ। ਬਣੇ ਰਹੋ ਵਲੌਗ ਦੇ ਨਾਲ, ਬਸ ਤੁਹਾਨੂੰ ਦਿਖਾਈ ਜਾਣਾ ਵੀ ਕੀ ਕਰਦੇ ਆ ਤੇ ਕੀ ਨਹੀਂ ਕਰਦੇ। ਅੱਜ ਆਪਣੀ ਸਾਰੀ ਦਿਹਾੜੀ ਵੈਸੇ ਭਕਾਈ ਜੀ ਲੰਘ ਗਈ ਤੇ ਸਵੇਰ ਆਪਣਾ ਲੋਕਲ ਚੱਕਿਆ ਸੀ, ਲੋਕਲ ਚੱਕ ਕੇ ਆਪਾਂ ਡਿਲੀਵਰੀ ਕਰਕੇ ਤੇ then ਹੁਣ ਇਹ ਆਪਾਂ ਲੋਡ ਕਰ ਲਿਆ ਤੇ ਹੁਣ ਆਪਾਂ ਇਹ ਲੈ ਕੇ ਚੱਲਦੇ ਆਂ ਅੱਗੇ ਵੱਲ।
ਮੈਨੂੰ ਆਪਦੀ ਰੀਲ ਵੇਖੀ ਆ ਚਾਹੀਦੀ
ਕਿਹੜੀ?
ਕੁੜ ਵੀ
ਖੂਨ ਪੀਣ ਵਾਲੀ? ਚਲੋ ਜੀ, ਹੁਣ ਆਹ ਆਪਾਂ ਨੂੰ ਪੇਪਰ ਮਿਲ ਗਿਆ, ਪੇਪਰ ਵਰਕ ਆਪਾਂ ਉਹਨਾਂ ਨੂੰ ਭੇਜ ਦੇਣੇ ਆ। ਆਹ ਉਹਦਾ ਸਮਾਨ ਜਿਹਾ ਚੱਕ ਨੀ,
ਮੇਰਾ ਮੇਕਅਪ,
ਆ ਵੀ ਚੱਕ। ਕੀ ਮੂਹਰੇ ਖਾਲੀ ਬੋਤਲਾਂ ਸਿੱਟੀਆਂ ਵਾ, ਭੈੜੀਆਂ ਲੱਗਦੀਆਂ ਟਰੱਕ 'ਚ।
ਮੈਂ ਸਿਰ 'ਚ ਟੰਬਾ ਮਾਰ ਦੇਣਾ, ਗਾਰਬੇਜ ਬੈਗ ਲਾਇਆ ਹੋਇਆ ਮੈਂ ਮੈਂ ਸਾਰਾ ਸਮਾਨ ਉਹ 'ਚ ਸੁੱਟਿਆ।
ਵੇਖ ਲਓ, ਵੇਖ ਲਓ ਕਿੱਦਾਂ ਬੋਲਦੀ ਆ ਉਹਦੇ ਆਪਦੇ ਨਿੱਕੇ ਭਰਾ ਨੂੰ ਕੋਈ ਇਦਾਂ ਬੋਲਦਾ ਆ?
ਹਾਂ, ਨਿੱਕਾ ਭਰਾ ਵੱਢਣ ਵਾਲਾ ਆ।
ਦੱਸੋ, ਮੈਂ ਕੁਛ ਕਿਹਾ ਇਹਨੂੰ? ਤੁਸੀਂ ਸਾਹਮਣੇ ਵੀ ਕੋਈ ਗਲਤ ਗੱਲ ਕਹੀ ਹੋਵੇ ਤਾਂ ਔਨ the camera ਦੱਸੋ ਵੀ ਇਹ ਕਿਵੇਂ ਬੋਲੀ ਮੈਨੂੰ।
ਐਂ ਬੋਲਦੇ ਹੁੰਦੇ ਜੱਟ।
ਤੇ ਹੁਣ ਆਪਾਂ ਪੇਪਰ ਭੇਜ ਦੇਣੇ ਆ, ਹੁਣ ਆਪਾਂ ਟੈਂਕੀਆਂ ਫੁੱਲ ਕਰਾਉਣੇ ਆ, ਟੈਂਕੀਆਂ ਫੁੱਲ ਕਰਾ ਕੇ ਇੱਥੋਂ ਖਿੱਚਾਂਗੇ ਸੱਜਣੋ। ਮਿਲਦੇ ਆਪਾਂ ਪੰਪ ਤੇ ਚੱਲ ਗਏ। ਤੇਲ ਦੀਆਂ ਟੈਂਕੀਆਂ ਭਰਾ ਲੀਆਂ ਤੇ ਇੱਥੋਂ ਰੋਟੀਆਂ ਵੀ ਚੱਕ ਲੀਆਂ ਪੰਪ ਤੋਂ। ਇਹ ਵਾਲੇ ਪੰਪ ਤੋਂ ਟਿਫਨ ਵੀ ਮਿਲ ਜਾਂਦਾ, ਰੋਟੀਆਂ ਵੀ ਮਿਲ ਜਾਂਦੀਆਂ। ਤੇ ਹੁਣ ਆਪਾਂ ਚੱਲਦੇ ਆਂ ਬਰੈਂਪਟਨ ਵੱਲ। ਹੁਣ ਇਹੀ ਰੋਟੀਆਂ ਨਾਲ ਆਪਣਾ ਸਹਾਰਾ ਵਾ, ਬਾਰਾਂ ਦੋ ਦਿਨ ਇਹਨਾਂ ਨਾਲ ਹੀ ਕੱਢਣੇ ਆ। ਲਓ ਜੀ, ਤੇਲ ਆਪਣੀ ਗੁੱਡੀ ਨੇ ਕਰ ਲਿਆ ਫੁੱਲ ਤੇ ਹੁਣ ਆਪਾਂ ਖਿੱਚਦੇ ਆ ਇੱਥੋਂ ਟਰੱਕ। ਲਓ ਜੀ, ਆਪਕਾ ਖਾਣਾ ਦਾਣਾ ਚੱਕ ਲਿਆ ਆਇਆ ਹੂੰ ਮੈਂ।
Thank you, I need to eat one roti.
ਓਹੋ,
Can you please give me uh, any subject?
ਲਓ ਜੀ, ਇਹਨੂੰ ਹੁਣੇ ਹੀ ਭੁੱਖ ਪੈ ਗਈ ਆ।
ਸ਼ੁਕਰ ਆ। ਮੈਨੂੰ ਬੜੀ ਭੁੱਖ ਲੱਗੀ ਹੋਈ ਸੀ, ਸਵੇਰੇ ਰੋਟੀ ਨਹੀਂ ਹੈਗੀ ਸੀਗੀ। ਆ ਫੜ, ਰੱਖ ਦੇ, ਇਹ ਕੀ ਖਾਣੀ ਆ ਮੈਂ।
ਚਲੋ ਠੀਕ ਹੈ ਸੱਜਣੋ, ਮਿਲਤੇ हैं ਆਗੇ। ਵੀ ਸੱਜਣੋ, ਗੁੱਡ ਮਾਰਨਿੰਗ ਸਾਰਿਆਂ ਨੂੰ, ਤੇ ਗੁੱਡ ਮਾਰਨਿੰਗ ਦੇ ਨਾਲ ਹੀ ਆਪਾਂ ਪਹੁੰਚ ਚੁੱਕੇ ਹਾਂ ਵਿਨੀਪੈਗ ਮੇਰੇ ਵੀਰੋ। ਤੇ ਸਾਰੀ ਰਾਤ ਮੈਂ ਡਰਾਈਵ ਕਰਤੀ ਆ, ਹਜੇ ਮੇਰੇ ਚਾਰ ਕੁ ਘੰਟੇ ਪਏ ਆ, ਮੈਂ ਵਿਨੀਪੈਗ ਤੋਂ ਵੀ ਅੱਗੇ ਲੈ ਜਾਣਾ ਤੇ ਅੱਗੇ ਬਾਅਦ ਚੋਂ ਕੁੜੀ ਚਲਾਊਗੀ। ਤੇ ਰਾਤ ਨੂੰ ਤਾਂ ਵੈਸੇ ਵੀ ਵਲੌਗ ਮੈਂ ਕੀ ਬਣਾਉਣਾ ਸੀਗਾ, ਕਿਉਂਕਿ ਡਰਾਈਵ ਕਰਦੇ ਦਾ ਫਿਰ ਮੈਂ ਵੈਸੇ ਹੀ ਘੱਟ ਹੀ ਯੂਜ਼ ਕਰਦਾ ਫੋਨ। ਤੇ ਬਾਕੀ ਤੁਹਾਨੂੰ ਵਿਖਾਉਂਦੇ ਆ, ਖੜਾ ਜਹਾਜ਼, ਤੇਲ ਪਵਾ ਰਿਹਾ ਇੱਥੋਂ ਮੈਂ, ਮਾਰਦਾ ਲਿਸ਼ਕਾਂ। ਹੁਣ ਇੱਥੋਂ ਕਰਕੇ ਟੈਂਕੀਆਂ ਫੁੱਲ ਆਪਾਂ ਖਰੀਦਾਂਗੇ ਅੱਗੇ ਵੱਲ। ਤੇਰਾਂ ਸੌ ਕਿਲੋਮੀਟਰ ਆਪਾਂ ਕੱਢ ਦਿੱਤਾ ਇੱਥੋਂ ਤੱਕ, ਤੇਰਾਂ ਸੌ ਤੋਂ ਉੱਪਰ ਹੀ ਕੀਤਾ, ਤੇਰਾਂ ਸੌ ਪਲੱਸ। ਹੁਣ ਇੱਥੋਂ ਟੈਂਕੀਆਂ ਭਰਾਉਣੇ ਆ ਤੇ ਅੱਗੇ ਚੱਲਦੇ ਆ।
ਗੁੱਡ ਮਾਰਨਿੰਗ ਸਾਰਿਆਂ ਨੂੰ। ਸਾਡੇ ਕੋਲੇ ਮੁੱਕ ਗਿਆ ਸੀ ਸਵੇਰੇ ਸਵੇਰੇ, ਨਹੀਂ ਰਾਤ ਹੀ ਪਾਣੀ ਮੁੱਕ ਗਿਆ ਸੀ ਤੇ ਇਹ ਸਿਆਣਾ ਨੇ ਰਾਹ ਚੋਂ ਸਾਰੇ ਕਿਤੋਂ ਪਾਣੀ ਨਹੀਂ ਚੱਕਿਆ, ਦੇਖ ਲਓ, ਇੰਨਾ ਕੰਜੂਸ ਮੱਖੀ ਚੂਸ ਬੰਦਾ ਵਾ। ਤੇ ਮੈਂ ਹੁਣ ਸਵੇਰੇ ਉੱਠੀ ਆ ਤੇ ਮੈਂ ਹੁਣ ਲੈ ਕੇ ਆਈ ਆ ਪਾਣੀ ਦਾ ਕੇਸ। ਹੁਣ ਪਾਣੀ ਤਾਂ ਪੀਣਾ ਹੀ ਆ।
ਬੁੱਕ ਨਹੀਂ ਸੀ ਇੱਥੇ ਆਉਣੀ ਜੇ ਮੈਂ ਨਾ ਆਉਂਦਾ ਤਾਂ।
ਅੱਛਾ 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 ਅੱਛਾ, ਪੂਰੀ ਪੂਰੀ ਆਈ।
ਹਾਂ, ਇਹ ਰਾਹ ਜਾਓ ਤੇ ਰੋਕ ਕੇ ਮਿਲੀ ਬੋਲ। ਹਾਂ,
ਚਲੋ ਜੀ, ਕੋਈ ਗੱਲ ਨਹੀਂ। ਉਹ ਖੜਾ ਆਪਣਾ ਟਰੱਕ, ਵਾਰੀ ਆ ਗਈ ਆ ਤੁਹਾਡੀ ਭੈਣ ਦੀ ਤੇ ਹੁਣ ਮੈਂ ਚਲਾਉਂ ਅੱਗੇ। ਚਾਹ ਮੈਂ ਚੱਕ ਲਈ ਆ, ਨਾਲ ਚੱਕ ਲਿਆ ਭੁਜੀਆ ਬਦਾਨਾ।
ਦੋ ਸਕੇਲਾਂ ਓਪਨ ਸੀ ਅੱਜ, ਦੋ ਦੋ ਸਕੇਲਾਂ
ਬੱਲੇ, ਕਿਹੜੀ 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 ਕਿਹੜੀ?
ਹੈਂ ਉੱਥੋਂ ਵਾਲੀਆਂ ਜਿਹੜੀਆਂ ਅੱਜ ਤੋਂ ਅੰਟਾਰੀਓ ਸ਼ੁਰੂ ਹੁੰਦਾ ਵਾ ਉਹ, ਤੇ ਉਦੋਂ ਅੱਗੇ ਜਿਹੜੀ ਇੱਕ ਹੋਰ ਲੰਡੀ ਜੀ ਸਕੇਲ, ਉਹ ਵੀ ਓਪਨ
ਹਾਂ, ਉਹ ਉਹ ਤਾਂ ਹੁੰਦੀ ਆ। ਅੱਛਾ, ਉਹ ਹਮੇਸ਼ਾ ਹੀ ਹੁੰਦੀ ਆ ਜਿਹੜੀ ਅੰਟਾਰੀਓ ਬਾਰਡਰ ਵਾਲੀ ਆ, ਹਮੇਸ਼ਾ ਓਪਨ ਹੁੰਦੀ ਆ ਉਹ।
ਦੋਵੇਂ ਸੀ ਓਪਨ।
ਦੂਜੀ ਵਾਲੀ ਮੈਨੂੰ ਪਤਾ ਨਹੀਂ ਕਿਹੜੀ ਲੰਡੀ ਜੀ ਸਕੇਲ, ਇਹ ਲੰਡੀ ਜੀ ਦਾ ਨਹੀਂ ਮੈਨੂੰ ਪਤਾ ਹੈ।
ਕੰਡਾ ਕੁੰਡਾ ਨਹੀਂ ਲੱਗਾਗਾ, ਕੰਡਾ ਨਹੀਂ ਗਾ, ਉਵੇਂ ਸਕੇਲ ਆ।
ਓਕੇ।
ਲਓ ਵੀ ਸੱਜਣੋ, ਗੁੱਡ ਮਾਰਨਿੰਗ ਸਾਰਿਆਂ ਨੂੰ। ਗੁੱਡ ਮਾਰਨਿੰਗ ਤਾਂ ਮੇਰੀ ਵੈਸੇ ਪਹਿਲਾਂ ਹੀ ਹੋ ਗਈ ਸੀ, ਪਰ ਮੈਂ ਉਦੋਂ ਵੀਡੀਓ ਬਣਾਈ ਨਹੀਂ। ਸਵੇਰ ਮੈਂ ਦੋ ਵਜੇ ਉੱਠ ਕੇ ਚਲਾਉਣ ਲੱਗਾ ਸੀਗਾ ਤੇ ਹੁਣ ਸਵੇਰ ਦੇ ਮੇਰੇ ਹਿਸਾਬ ਨਾਲ ਪੰਜ ਵੱਜ ਗਏ ਹੋਣੇ ਆ ਤੇ ਲਗਭਗ ਮੈਂ ਬਰੈਂਪਟਨ ਤੋਂ ਰਹਿ ਗਿਆ ਵਾਂ ਸਾਢੇ ਕੁ ਤਿੰਨ ਘੰਟੇ, ਤਿੰਨ ਘੰਟੇ ਚਾਲੀ ਕੁ ਮਿੰਟ ਦੂਰ। ਤੇ ਮੈਂ ਆਇਆ ਹੁਣ ਰੁਕਿਆ ਵਾਂ ਨਾਰਥ ਬੇ ਜਿਹੜਾ ਹੈਗਾ brake check. Brake check Canada 'ਚ ਮਤਲਬ ਇਹ ਤੋਂ ਨਾ ਅੱਗੇ ਹਿੱਲ ਪੈਂਦੀ ਆ, ਮਤਲਬ ਡਾਊਨ ਪੈਂਦੀ ਆ ਅੱਗੇ ਨੂੰ, ਮਤਲਬ ਮਤਲਬ ਘਾਟੀ ਕਹਿ ਦੋ, ਜੋ ਮਰਜ਼ੀ ਜੋ ਮਰਜ਼ੀ ਸਮਝ ਲਓ। ਵੀ ਉਹ ਤੋਂ ਪਹਿਲਾਂ ਇਹਨਾਂ ਨੇ ਗੋਰਿਆਂ ਨੇ ਬਣਾਏ ਹੁੰਦੇ ਆ ਵੀ ਟਰੱਕ ਰੋਕੋ ਸਾਈਡ ਤੇ, ਆਪਦੀਆਂ ਬ੍ਰੇਕਾਂ ਚੈੱਕ ਕਰੋ, ਆਪਦੇ ਡਰਮ ਚੈੱਕ ਕਰੋ, ਚੱਕੇ ਚੈੱਕ ਕਰੋ ਵੀ ਗਰਮ ਤਾਂ ਨਹੀਂ ਹੋਏ ਆਪਣੇ, ਮਤਲਬ ਲੈਦਰਾਂ ਨਾਲ ਕੁਛ ਗਰਮ ਤਾਂ ਨਹੀਂ ਹੋਇਆ, ਵੀ ਬ੍ਰੇਕ ਸਹੀ ਲੱਗਦੇ ਆ, ਏਅਰ ਸਹੀ ਬਣਾਉਂਦਾ ਟਰੱਕ, ਬ੍ਰੇਕ ਮਤਲਬ ਬ੍ਰੇਕ ਨੱਪ ਨੱਪ ਕੇ ਪ੍ਰੈਸ਼ਰ ਲੋ ਕਰ ਲੈਣਾ ਹਨਾ, ਵੀ ਬਿਲਡ ਸਹੀ ਕਰਦਾ, ਵੀ ਸਹੀ ਬਣਾਉਂਦਾ ਆਪਣਾ ਕੰਪਰੈਸ਼ਰ ਸਹੀ ਆ ਸਾਰਾ ਕੁਝ। ਤੇ ਆਪਾਂ ਥੱਲੇ ਚੱਲ ਕੇ ਲਾਈਨਾਂ ਲੂਈਨਾਂ ਚੈੱਕ ਕਰਨੀਆਂ ਏਅਰ ਵਾਲੀਆਂ, ਤੇ ਇੱਥੇ ਖੜ੍ਹ ਕੇ ਆਪਾਂ ਬੁੱਕ ਜਿਹੜੀ ਹੁੰਦੀ ਆ ਆਪਣੀ, ਉਹਦੇ 'ਚ ਵੀ ਆਪਾਂ ਜ਼ਰੂਰ ਮੈਂਸ਼ਨ ਕਰਨਾ ਵੀ ਅਸੀਂ ਭਾਈ ਇੱਥੇ ਰੁਕੇ ਆ, ਇੰਨਾ ਟਾਈਮ ਰੁਕੇ ਆ, ਮਤਲਬ ਦਸ ਪੰਦਰਾਂ ਮਿੰਟ ਰੁਕ ਸਕਦੇ ਆ, ਵੀ ਅਸੀਂ ਸਾਰਾ ਕੁਝ ਚੈੱਕ ਕੀਤਾ, ਸਾਡਾ ਸਾਰਾ ਕੁਝ ਓਕੇ ਆ, ਤੇ ਫਿਰ ਆਪਾਂ ਅੱਗੇ ਵੱਲ ਜਾਣਾ। ਤੇ ਜੇ ਮਤਲਬ ਆਪਾਂ ਬ੍ਰੇਕ ਚੈੱਕ ਤੇ ਨਹੀਂ ਰੁਕਦੇ, ਸਿੱਧੇ ਲੰਘ ਜਾਂਦੇ, ਕੋਈ ਆਪਾਂ ਨੂੰ ਪੁੱਲ ਕਰ ਲਵੇ ਤੇ ਬਹੁਤ ਭਾਰੀ ਟਿਕਟ ਦਊਗੀ। ਤੇ ਵੈਸੇ ਸੇਫਟੀ ਲਈ ਬਣਾਇਆ ਉਹਨਾਂ ਨੇ, ਆਪਾਂ ਨੂੰ ਜ਼ਰੂਰ ਉੱਤਰ ਕੇ ਚੈੱਕ ਕਰਨਾ ਚਾਹੀਦਾ, ਕੋਈ ਐਡੀ ਵੱਡੀ ਕੋਈ ਖਾਸ ਗੱਲ ਨਹੀਂ ਹੈਗੀ। ਆਪਾਂ ਦਸ ਮਿੰਟ ਰੁਕ ਸਕਦੇ ਹਾਂ, ਤੇ ਕਈ ਸੱਜਣ ਲੰਘ ਵੀ ਜਾਂਦੇ ਆ, ਪਰ ਨਹੀਂ ਲੰਘਣਾ ਚਾਹੀਦਾ। ਜੇ ਚੀਜ਼ ਰੂਲ ਬਣਾਏ ਆ ਤੇ ਜ਼ਰੂਰ ਫੋਲੋ ਕਰਨੇ ਚਾਹੀਦੇ ਆ, ਕਿਉਂਕਿ ਹੁਣ ਆਪਾਂ ਵੇਖੋ ਕਿੰਨੇ ਵਾਰ ਚੱਲ ਕੇ ਆਏ, ਕੁਛ ਨਹੀਂ ਪਤਾ ਥੱਲੇ ਕੀ ਹੋਈ ਜਾਂਦਾ, ਕਿਉਂਕਿ ਰਾਤ ਦਾ ਟਾਈਮ ਆ, ਦੇਖ ਹੀ ਸਕਦੇ ਆ। ਤੇ ਹੁਣ ਆਪਾਂ ਇੱਕ ਵਾਰੀ ਗੇੜਾ ਮਾਰ ਲਾਂਗੇ, ਨਾਲੇ ਤਾਂ ਆਪਣੀ ਤਸੱਲੀ ਹੋ ਜੂਗੀ। ਕਈ ਵਾਰੀ ਕਿਤੋਂ ਏਅਰ ਲੀਕ ਹੁੰਦੀ ਕੁਛ ਹਨਾ, ਉਧਰੋਂ ਡਾਊਨ ਆ ਜੇ, ਉਧਰੋਂ ਬ੍ਰੇਕ ਨਾ ਲੱਗੇ, ਤਾਂ ਹੀ ਉਹਨਾਂ ਨੇ ਇਹ ਰੂਲ ਬਣਾਏ ਆ। ਤੇ ਆਪਾਂ ਨੂੰ ਜ਼ਰੂਰ ਚੈੱਕ ਕਰਨਾ ਚਾਹੀਦਾ। ਤੇ ਏਅਰ ਮਤਲਬ ਇਹ ਬ੍ਰੇਕ ਚੈੱਕ ਕੈਲਗਰੀ ਤੋਂ ਸਰੀ ਨੂੰ ਜ਼ਿਆਦੇ ਆ, ਕਿਉਂਕਿ ਉੱਥੇ ਹਿੱਲਾਂ ਜ਼ਿਆਦੇ ਪੈਂਦੀਆਂ। ਇੱਧਰ ਬਸ ਇੱਕ ਹੀ ਆ ਨਾਰਥ ਵੇ, ਜਦੋਂ ਆਪਾਂ ਕੈਲਗਰੀ ਤੋਂ ਇੱਧਰ ਨੂੰ ਆਉਂਦੇ ਇੱਕੋ ਹੀ ਇੱਕ ਬ੍ਰੇਕ ਚੈੱਕ ਆ, ਉਹ ਹੈਗਾ ਨਾਰਥ ਵੇ। ਉਹ ਵੀ ਸ਼ਹਿਰ ਦੇ ਵਿੱਚ ਡਾਊਨ ਪੈਂਦੀ ਆ। ਇੱਥੋਂ ਮੇਰੇ ਹਿਸਾਬ ਨਾਲ ਸੱਤਰ ਦਾ ਜ਼ੋਨ ਹੋ ਜਾਂਦਾ, ਅਗਾਂਹ ਘੱਟ ਜਾਂਦਾ ਜ਼ੋਨ, ਵੀ ਬੰਦਾ ਬ੍ਰੇਕ ਚੈੱਕ ਕਰ ਲਵੇ। ਤੇ ਹੁਣ ਆਪਾਂ ਥੱਲੇ ਉਤਰ ਕੇ ਤੇ ਬ੍ਰੇਕ ਚੈੱਕ ਕਰਦੇ ਹਾਂ। ਲਓ ਜੀ, ਪਹਿਲਾਂ ਬੁੱਕ ਤੇ ਪਾ ਦਾਂਗੇ ਵੀ ਬ੍ਰੇਕ ਚੈੱਕ ਕਰਨ ਲੱਗੇ ਆ, ਉਹ ਟਾਈਮਿੰਗ ਸ਼ੋਅ ਹੋ ਜੂ ਵੀ ਇੰਨੇ ਮਿੰਟ ਇਹਨੇ ਬ੍ਰੇਕ ਚੈੱਕ ਤੇ ਰੋਕਿਆ ਵਾ ਟਰੱਕ। ਕੋਈ ਵੀ ਗੋਰਾ ਮਤਲਬ ਪੁਲਿਸ ਵਾਲਾ ਆਪਣੀ ਬੁੱਕ ਚੈੱਕ ਰੋਕ ਕੇ ਬੁੱਕ ਚੈੱਕ ਕਰਕੇ ਦੇਖ ਸਕਦਾ ਵੀ ਇਹ ਕਿੰਨੇ ਮਿੰਟ ਉੱਥੇ ਖੜਾ। ਉਹਦੇ 'ਚ A to Z sorry detail ਹੁੰਦੀ ਬੁੱਕ 'ਚ। ਮਤਲਬ ਜਦੋਂ ਆਪਾਂ ਤੋਰ ਲੈਂਦੇ ਹਾਂ ਉਦੋਂ ਹੀ ਬੁੱਕ ਪੈ ਜਾਣੀ ਹੈ, ਜਦੋਂ ਰੋਕ ਲਿਆ ਉਦੋਂ ਹੀ ਔਨ 'ਚ ਆ ਜਾਣੀ ਆ। ਮਤਲਬ ਉਹ 'ਚ ਆਪਾਂ ਮੈਂਸ਼ਨ ਕਰਨਾ ਹੁੰਦਾ ਵੀ ਅਸੀਂ ਬ੍ਰੇਕ ਚੈੱਕ ਤੇ ਰੁਕੇ ਸੀ। ਲਓ ਵੀ ਸੱਜਣੋ, ਪਹਿਲਾਂ ਆਪਾਂ ਚੈੱਕ ਕਰ ਲੈਣੀ ਹੱਬ ਤਾਂ ਨਹੀਂ ਗਰਮ, ਆਪਣਾ ਚੱਕਾ ਤਾਂ ਨਹੀਂ ਗਰਮ। ਆਈਂ ਆਪਾਂ ਪਿੱਛੇ ਚਲੇ ਜਾਣਾ, ਆਪਣੀਆਂ ਲਾਈਨਿੰਗਾਂ ਵੇਖਣੀਆਂ ਵੀ ਲਾਈਨ ਕਿਤੋਂ ਲੀਕ ਤਾਂ ਨਹੀਂ ਹੁੰਦੀ ਪਈ, ਏਅਰ ਤਾਂ ਨਹੀਂ ਲੀਕ ਕਰਦਾ ਪਿਆ। ਫੇਰ ਆਪਾਂ ਇਹਨਾਂ ਦੇ ਵੀ ਚੱਕੇ ਦੇਖਣੇ ਆ ਵੀ ਗਰਮ ਤਾਂ ਨਹੀਂ, ਕੋਸੇ ਜੇ ਤਾਂ ਹੁੰਦੇ ਹੀ ਆਪਾਂ ਨੂੰ ਵੀ ਪਤਾ। ਇਦਾਂ ਕਰਕੇ ਸਾਰਿਆਂ ਦੇ ਚੱਕੇ ਆਪਾਂ ਦੇਖ ਲੈਣੇ ਆ, ਨਟਾਂ ਨੂੰ ਨਿਗਾਹ ਮਾਰ ਲੈਣੀ ਆ ਵੀ ਸਾਰਾ ਕੁਝ ਓਕੇ ਆ, ਥੱਲੇ ਏਅਰ ਬੈਗਾਂ 'ਚ ਹਵਾ ਹੈਗੀ ਆ, ਕੋਈ ਲਾਈਨ ਤਾਂ ਨਹੀਂ ਰੱਬ ਕਰਦੀ ਪਈ। ਬਸ ਆਪਾਂ ਇਹੀ ਸਾਰਾ ਆਪਣੇ ਟ੍ਰੇਲਰ ਦਾ, ਟਰੱਕ ਦਾ ਸਭ ਕੁਝ ਚੈੱਕ ਕਰਨਾ ਵਾ। ਹੱਬਾਂ ਜ਼ਰੂਰ ਦੇਖਣੀਆਂ ਵੀ ਹੱਬਾਂ ਤਾਂ ਨਹੀਂ ਗਰਮ ਹੋਈਆਂ ਕਿਤੇ, ਆਪਾਂ ਪਿੱਛੇ ਬ੍ਰੇਕਾਂ ਲਾਉਂਦੇ ਆਏ ਆ ਨਾ, ਧੂੰਆਂ ਨਿਕਲ ਜੇ ਇੱਥੋਂ ਗਾਂਹ, ਕਿਉਂਕਿ ਬ੍ਰੇਕ ਲੱਗਣੀ ਲਾਉਣੀ ਪੈਣੀ ਆ ਕਿਉਂਕਿ ਜਦੋਂ ਡਾਊਨ ਆਈ। ਇਹ ਆਪਾਂ ਨੂੰ ਸਾਰਾ ਕੁਝ ਚੈੱਕ ਕਰਨਾ ਚਾਹੀਦਾ, ਨਟ ਚੈੱਕ ਕਰਨੇ ਚਾਹੀਦੇ ਆ। ਬਸ ਜਾਣੀ ਕਿ ਇੱਕ ਵਾਰੀ ਨਿਗਾਹ ਜ਼ਰੂਰ ਮਾਰਨੀ ਚਾਹੀਦੀ ਆ, ਜ਼ਰੂਰੀ ਗੱਲਾਂ ਇਹੀ ਆ ਬਸ। ਓਕੇ ਆ ਰਿਪੋਰਟਾਂ, ਜਿਵੇਂ ਆਹ ਲਾਈਨਿੰਗਾਂ ਸਾਰੀਆਂ ਥੱਲੇ ਟ੍ਰੇਲਰ ਦੇ, ਏਅਰ ਵਾਲੀਆਂ, ਏਅਰ ਬੈਗ ਟ੍ਰੇਲਰ ਦੇ ਹੋ ਗਏ, ਸਾਰਾ ਕੁਝ ਆਪਾਂ ਦੇਖਣਾ ਹੁੰਦਾ ਵੀ ਓਕੇ ਆ ਨਾ ਰਿਪੋਰਟਾਂ। ਬਾਬੇ ਦੀ ਕਿਰਪਾ ਸਾਰਾ ਕੁਝ ਓਕੇ ਆ। ਟਰੱਕ ਟ੍ਰੇਲਰ ਦਾ ਸਾਰਾ ਕੁਝ ਚੈੱਕ ਕਰਕੇ ਫਿਰ ਆਪਾਂ ਅੰਦਰ ਜਾਣਾ ਵਾ। ਅੰਦਰ ਜਾ ਕੇ ਵੈਸੇ ਹੁੰਦੇ ਤਾਂ ਨਹੀਂ ਗਰਮ, ਤੇ ਕੁਛ ਇਸ ਤਰ੍ਹਾਂ ਦਾ ਮੀਂਹ ਪੈਂਦਾ ਪਿਆ ਵਾ ਮੱਠਾ ਮੱਠਾ। ਕਈ ਤਾਂ ਮੀਂਹ ਤੋਂ ਡਰਦੇ ਹੀ ਨਹੀਂ ਬਾਹਰ ਨਿਕਲਦੇ, ਪਰ ਆਪਾਂ ਤਾਂ ਬਾਬੇ ਦੀ ਕਿਰਪਾ ਨਾਲ ਸਾਰਾ ਕੁਝ ਦੇਖਦੇ ਹੀ ਆ, ਬਾਅਦ ਚੋਂ ਜੋ ਪਛਤਾਉਣਾ। ਹੁਣ ਆਪਾਂ ਟਰੱਕ ਸਟਾਰਟ ਕਰਨਾ ਵਾ। ਮੇਰਾ ਟਰੱਕ ਬੰਦ ਹੋ ਗਿਆ, ਥੋੜ੍ਹੇ ਟਾਈਮ ਬਾਅਦ ਆਪੇ ਬੰਦ ਹੋ ਜਾਂਦਾ। ਜਿਵੇਂ ਕਿ ਤੁਹਾਨੂੰ ਚਲੋ ਮੈਂ ਦਿਖਾਉਣਾ ਵਾ। ਆਪਣਾ ਇਹ ਬ੍ਰੇਕ ਮਾਰ ਮਾਰ ਕੇ, ਜਿਵੇਂ ਆਹ ਬ੍ਰੇਕ ਵਾਲੀਆਂ ਦੋ ਗੇਜਾਂ ਹੁੰਦੀਆਂ, ਬ੍ਰੇਕ ਮਾਰ ਮਾਰ ਕੇ ਜਿੰਨਾ ਚਿਰ ਸਾਊਂਡ ਨਹੀਂ ਕਰਨ ਲੱਗਦਾ ਵੀ ਹਵਾ ਲੋ ਹੋ ਗਈ, ਓਨਾ ਚਿਰ ਹਟਣਾ ਨਹੀਂਗਾ। Secondary air pressure low, warning ਆ ਗਈ। ਹੁਣ ਆਪਾਂ ਨੂੰ ਐ ਹੁੰਦਾ ਵੀ ਕਿੰਨੇ ਟਾਈਮ 'ਚ ਬਿਲਡ ਕਰਦਾ ਇਹ ਆਪਣਾ ਕੰਪਰੈਸ਼ਰ। ਦੇਖਿਓ, ਇਹਨੇ ਛੇਤੀ ਬਿਲਡ ਕਰ ਦੇਣਾ, ਥੋੜੇ ਸਕਿੰਟਾਂ 'ਚ ਹੋਣਾ ਚਾਹੀਦਾ ਇਹ। ਇੱਕ ਪ੍ਰਾਇਮਰੀ ਮੇਰੇ ਹਿਸਾਬ ਨਾਲ ਹੋ ਗਈ ਆ ਤੇ ਦੂਜੀ ਵੀ ਹੋਣ ਵਾਲੀ ਆ। ਦੇਖੋ, ਮਤਲਬ ਬੰਦ ਹੋ ਗਿਆ, ਇਹਦਾ ਮਤਲਬ ਇਹ ਆਪਣਾ ਕੰਪਰੈਸ਼ਰ ਏਅਰ ਸਹੀ ਬਣਾਉਂਦਾ ਪਿਆ। ਇਹ ਚੈੱਕ ਜ਼ਰੂਰ ਕਰਨਾ, ਕਿਉਂਕਿ ਕਈ ਵਾਰੀ ਨਹੀਂ ਬਣਾਉਂਦਾ ਏਅਰ, ਆਪਾਂ ਡਾਊਨ ਤੇ ਚਲੇ ਜਾਂਦੇ ਆ, ਏਅਰ ਨਹੀਂ ਬਣੀ, ਬ੍ਰੇਕ ਨਹੀਂ ਲੱਗਣੀ। ਇਹ ਮਤਲਬ ਇਹ ਚੀਜ਼ਾਂ ਹੁੰਦੀਆਂ, ਆਪਾਂ ਨੂੰ ਚੈੱਕ ਕਰਕੇ ਦੇਖ ਲੈਣੀਆਂ ਚਾਹੀਦੀਆਂ। ਅਸੀਂ ਦੋ ਤਿੰਨ ਵਾਰੀ ਹਵਾ ਕੱਢ ਕੇ ਵੇਖੀ ਦੀ ਆ, ਤੇ ਪਰ ਮੈਨੂੰ ਪਤਾ ਹੀ ਆ ਸਾਰਾ ਕੁਝ ਸਹੀ ਆ, ਆਪਾਂ ਦੋ ਤਿੰਨ ਵਾਰੀ ਨਹੀਂ ਟਰਾਈ ਕੀਤਾ। ਤੇ ਬਸ ਇਹੀ ਕੁਝ ਖਾਸ ਗੱਲਾਂ ਹੁੰਦੀਆਂ, ਤੇ ਬੰਦਾ ਧਿਆਨ ਰੱਖੇ ਤੇ ਕੋਈ ਨੁਕਸਾਨ ਤੋਂ ਬਚ ਜਾਂਦਾ ਵਾ ਨਾ। ਤੇ ਬਾਕੀ ਬਾਬਾ ਸੁੱਖ ਰੱਖੇ ਸਾਰਿਆਂ ਦੇ, ਚੜ੍ਹਦੀ ਕਲਾ ਬਖਸ਼ੇ। ਜਿਹੜੇ ਮੇਰੇ ਇੰਡੀਆ ਵਾਲੇ ਭਰਾ ਵੇਖਦੇ ਆ, ਦੁਬਈ ਵਾਲੇ ਵੇਖਦੇ ਵੀਡੀਓ, ਤੇ ਨਿੱਕੀਆਂ ਮੋਟੀਆਂ ਜਾਣਕਾਰੀਆਂ ਜਿਹਨੂੰ ਪਤਾ ਉਹਦੇ ਲਈ ਤਾਂ ਠੀਕ ਆ, ਜਿਹਨੂੰ ਨਹੀਂ ਪਤਾ ਉਹਨੂੰ ਦੱਸਤਾ। ਤੇ ਵਧੀਆ ਲੱਗਦਾ ਹੁੰਦਾ ਵਲੌਗ ਤਾਂ ਲਾਈਕ, ਕਮੈਂਟ, ਸ਼ੇਅਰ ਤੇ ਕਮੈਂਟ ਸੋਹਣਾ ਜਿਹਾ ਕਰਕੇ ਜਾਇਆ ਕਰੋ ਮੇਰੇ ਸੱਜਣ ਸਾਰੇ ਜਾਣੇ, ਕਿਉਂਕਿ ਤੁਹਾਡੇ ਲਈ ਇਹ ਜਾਣਕਾਰੀਆਂ ਲਈ ਫਿਰਦੇ ਆ ਆਪਾਂ। ਤੇ ਚਲੋ ਵੀ ਆਪਾਂ ਹੁਣ ਇੱਥੋਂ ਚੱਲਦੇ ਆ, ਪਾਉਂਦੇ ਆ ਚਾਲੇ ਪੰਜ ਸੱਤ ਮਿੰਟ, ਇੱਕ ਵਾਰੀ ਏਅਰ ਹੋਰ ਡਾਊਨ ਕਰਕੇ ਦੇਖ ਲੈਂਦੇ ਆ ਨਾ। ਤੇ ਬਣੇ ਰਹੋ ਵਲੌਗ ਦੇ ਨਾਲ।
ਹੈਲੋ ਗਾਇਜ਼, ਸੋ ਆਪਾਂ ਪਹੁੰਚ ਗਏ ਹਾਂ ਜੀ ਫਾਈਨਲੀ ਫਾਈਨਲੀ ਡਿਲੀਵਰੀ ਲੋਕੇਸ਼ਨ ਤੇ। ਹੁਣ ਕੋਈ ਜਣਾ ਐ ਨਾ ਸੋਚੇ ਵੀ ਬਾਹਰ ਜਾ ਕੇ ਵਲੌਗ ਨਹੀਂ ਬਣਾ ਰਹੀ। ਬਾਹਰ ਬਹੁਤ ਠੰਡ ਆ, ਸੋ ਮੈਂ ਬਾਹਰ ਨਹੀਂ ਜਾਣਾ ਚਾਹੁੰਦੀ, ਮੈਂ ਇੱਥੇ ਵਲੌਗ ਬਣਾ ਰਹੀ ਆ। ਪੇਪਰ ਆਪਾਂ ਲਿਆ ਕੇ ਦੇਤੇ ਆ ਸ਼ਿਪਿੰਗ ਰਿਸੀਵਿੰਗ ਵਾਲੇ ਆਫਿਸ ਵਿੱਚ। ਅੱਜ ਸਾਡਾ ਮੁੰਡਾ ਘੱਲਿਆ ਸੀ ਮੈਂ ਗ੍ਰੀਨ ਜੈਕਟ ਪਵਾ ਕੇ। ਬਹਾਨਾ ਤਾਂ ਇਹਨੇ ਮੈਨੂੰ ਅੱਜ ਫੇਰ ਲਾਇਆ ਸੀ ਵੀ ਮੇਰੀ ਅੰਗਰੇਜ਼ੀ ਮੁੱਕ ਜਾਣੀ ਆ, ਪਰ ਮੈਂ ਇਹਦੀ ਇੱਕ ਨਹੀਂ ਸੁਣੀ ਕਿਉਂਕਿ ਮੈਂ ਨਹੀਂ ਜਾਣਾ ਚਾਹੁੰਦੀ ਸੀ ਬਾਹਰ, ਮੈਨੂੰ ਲੱਗ ਰਹੀ ਸੀ ਠੰਡੀ। ਸੋ ਹੁਣ ਆਪਾਂ ਲਾ ਰਹੇ ਆ ਟਰੱਕ ਬੈਕ ਡੌਕ ਨੰਬਰ ਛੇ ਤੇ। ਯਾਦ ਰੱਖੀ, ਉਹ ਖੋਲ ਕੇ ਲਾਉਣਾ, ਠੀਕ ਆ? ਯਾਦ ਕਰਾ ਦੇਵਾਂ ਮੈਂ ਤੈਨੂੰ।
ਤੇਰੇ ਨਾਲ ਪਹਿਲਾਂ ਖੋਲ ਕੇ ਆਇਆ ਮੈਂ ਤੇਰੇ ਆ ਕਰਕੇ,
ਓ ਮਾਈ ਗॉड, ਓ ਮਾਈ ਗॉड, ਬੜੇ ਤੇਜ਼ ਹੋ ਬੇਟਾ, ਹੈ ਬੜੇ ਤੇਜ਼ ਹੋ।
ਪਹਿਲਾਂ ਹੀ ਖੋਲ ਕੇ ਪਹਿਲਾਂ ਹੀ ਖੋਲ ਕੇ ਆਇਆ, ਮੈਨੂੰ ਪਤਾ ਹੈ।
ਇਹਨੂੰ ਪਤਾ ਸੀ ਵੀ ਅੱਜ ਇਹਨੇ ਜਾਣਾ ਨਹੀਂ ਉਤਰ ਕੇ।
ਅੱਜ ਨਫਰੀ ਦਾ ਨੌਕਰ ਹੈ ਨਹੀਂ ਨਾ ਇਹਦੇ ਕੋਲੇ। ਅੱਗੇ ਮੈਨੂੰ ਰੋਅਬ ਮਾਰ ਦਿੰਦਾ ਹੁੰਦਾ, ਜਾਈ ਕਰਾਂ ਮਾੜਾ ਜਿਹਾ, ਜਾਈ ਜਾਈ। ਅੱਜ ਮੈਂ ਗਈ ਨਹੀਂ। ਸੋ ਇੱਥੇ ਕਰਕੇ ਬੈਕ ਲਾਈਵ ਲੋਡ ਆ, ਲੋਡ ਲਵਾ ਕੇ, ਪੇਪਰ ਸਾਈਨ ਕਰਾ ਕੇ ਆਪਾਂ ਫਿਰ ਵੇਖਦੇ ਆ ਵੀ ਟ੍ਰੇਲਰ ਕਿੱਥੇ ਡ੍ਰੌਪ ਕਰਨਾ, ਕਿਉਂਕਿ ਆਪਾਂ ਨੂੰ ਹਜੇ ਦੱਸਿਆ ਨਹੀਂ ਕੁਛ। ਟ੍ਰੇਲਰ ਡ੍ਰੌਪ ਕਰਕੇ, ਟਰੱਕ ਯਾਰਡ 'ਚ ਖੜਾ ਕੇ ਫਿਰ ਆਪਾਂ ਫਾਈਨਲੀ ਘਰੇ। ਫਿਰ ਅੱਗੇ ਦੇ ਪਲਾਨ ਸ਼ਾਮ ਨੂੰ ਦੇਖਦੇ ਆ ਕੀ ਬਣਦੇ ਆ, ਕਿੱਥੇ ਜਾਂਦੇ ਆ। ਚਲੋ ਚਲੋ ਬੇਟਾ। ਓਏ ਮਾਈ ਗੋਡ। ਨਾ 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 ਨਾ। ਜੀ ਅਸੀਂ ਤੁਹਾਨੂੰ ਬਾਹਰ ਵੀ ਦਿਖਾ ਦਿੰਨੇ ਆ ਥੋੜਾ ਜਿਹਾ।
ਲਓ ਵੀ ਸੱਜਣੋ, ਡਿਲੀਵਰੀ ਹੋ ਗਈ ਆ ਡਨ। ਡੋਰ ਲਾਉਨੇ ਆ ਤੇ ਆਪਾਂ ਚੱਲਦੇ ਆ ਅੱਗੇ ਵੱਲ। ਖਾਲੀ ਖਾਲੀ ਹੋ ਗਿਆ ਕਿ ਨਹੀਂ? ਇਹਦੇ ਡੋਰ ਦੇ ਐ ਕਰਕੇ ਸੰਗਲੀਆਂ ਲੱਗੀਆਂ ਹੁੰਦੀਆਂ ਤੇ ਇੱਥੋਂ ਖੁੱਲ ਜਾਂਦਾ ਵਾ। ਜਦੋਂ ਇਹਨੂੰ ਡੋਕ ਤੇ ਲਾਉਣਾ ਵਾ, ਉਦੋਂ ਗੇਟ ਖੋਲਣੇ ਆ, ਜਦੋਂ ਆਹ ਵਾਲੀ ਸੰਗਲੀ ਇਹਦੇ ਵਿੱਚ ਫਸਾ ਦੇਣੀ ਆ, ਉਹ ਕੁੰਡਾ ਬਣਿਆ, ਤੇ ਬਾਅਦ ਚੋਂ ਐ ਕਰਕੇ ਖੋਲ ਦੇਣੀ ਆ। ਸੌਖਾ ਹੀ ਆ ਕੰਮ। ਤੇ ਪਹਿਲਾਂ ਇੱਧਰਲਾ ਡੋਰ ਲੱਗੂਗਾ। ਚਲੋ ਜੀ, ਇਹਦੇ ਵਿੱਚ ਫਸਾ ਦੇਣਾ, ਫਿਰ ਆਹ ਵਾਲਾ ਲਾ ਦੇਣਾ। ਲੱਗ ਗਿਆ। ਚਲੋ ਜੀ, ਆਪਣਾ ਕੰਮ ਖਤਮ, ਫਿਨਿਸ਼। ਹੁਣ ਆਪਾਂ ਚੱਲਦੇ ਹਾਂ ਅੱਗੇ ਵੱਲ। ਹੁਣ ਆਪਾਂ ਇਹ ਟ੍ਰੇਲਰ ਜਿਹੜਾ ਇਹ ਯਾਰਡ 'ਚ ਛੱਡ ਕੇ ਟਰੱਕ ਦੂਜੇ ਯਾਰਡ 'ਚ ਛੱਡ ਦੇਣੀ ਆ ਤੇ ਛੱਡ ਦੇਣਾ ਵਾ, ਤੇ ਬਾਅਦ 'ਚ ਆਪਾਂ ਚੱਲਦੇ ਆ ਘਰਾਂ ਨੂੰ। ਚਲੋ ਜੀ, ਓਕੇ।
ਫਾਈਨਲੀ ਆਪਣੀ ਡਿਲੀਵਰੀ ਕਰਨ ਤੋਂ ਬਾਅਦ ਅਸੀਂ ਪਹੁੰਚ ਗਏ ਆ ਸੇਮ ਸੀ ਐਸ ਏ ਦੇ ਯਾਰਡ 'ਚ ਤੇ ਇੱਥੇ ਆਪਾਂ ਕਰਨਾ ਹੈ ਆਪਣਾ ਟ੍ਰੇਲਰ ਡ੍ਰੌਪ। ਸੋ ਟ੍ਰੇਲਰ ਕਰਕੇ ਇੱਥੇ ਡ੍ਰੌਪ, ਫਿਰ ਆਪਾਂ ਆਪਣੇ ਯਾਰਡ ਵੱਲ ਜਾਵਾਂਗੇ ਜਿੱਥੇ ਕਿ ਆਪਾਂ ਟਰੱਕ ਡ੍ਰੌਪ ਕਰਨਾ ਆ, ਤੇ ਫਿਰ ਉੱਥੋਂ ਚੱਕ ਕੇ ਆਪਣੀ ਗੱਡੀ ਫਿਰ ਸਿੱਧਾ ਘਰਾਂ ਨੂੰ ਚਾਲੇ ਪਾ ਦੇਣੇ ਆ। ਥੱਕੇ ਪਏ ਆ ਅੱਜ ਤਾਂ ਬਹੁਤ ਜ਼ਿਆਦਾ।
ਜਾ ਕੇ ਸੋਈਏ। ਹੁਣ ਦੱਸਣ ਨਹੀਂ ਆਇਆ ਇਹ, ਕਹਿੰਦਾ ਕਹਿੰਦਾ let me know,
Let me know ਨਹੀਂ, I'll let you know.
I let you know.
ਕੱਚੇ ਆ ਤੇਰਾ ਮੇਰਾ।
ਮੇਰੀ ਅੰਗਰੇਜ਼ੀ ਨਾ,
ਅੱਛਾ, ਕੁੱਟਣ ਨੂੰ ਜੀ ਕਰੀ ਜਾਂਦਾ ਤੈਨੂੰ, ਕੁੱਟਣ ਨੂੰ ਜੀ ਕਰੀ ਜਾਂਦਾ। ਪਤਾ ਨਹੀਂ ਮੇਰਾ ਜੀ ਕਰਦਾ ਮੈਂ ਤੈਨੂੰ ਕੁੱਟਦਾ। ਪਲੀਜ਼ ਕੁੱਟ ਖਾ ਲਾ ਮੇਰੇ ਤੋਂ।
ਮੇਰਾ ਜੀ ਕਰ ਕੁੱਟ ਲਾ।
ਇਹ ਲੈ ਸੱਜਣਾ, ਅਤਿਆਚਾਰ ਕਰਦੀ ਮੇਰੇ ਤੇ। ਡੈਡੀ ਮੰਮੀ ਤੁਸੀਂ ਵੀ ਵਲੌਗ ਵੇਖਦੇ ਵੇਲੇ ਕੁੱਟਦੀ ਆ।
ਮੇਰੇ ਹੁਣ ਖਿਝ ਚੜੀ ਜਾਂਦੀ, ਮੇਰੇ ਜਿਹੜਾ ਕੁੱਟਾਂ ਤੈਨੂੰ ਫੜ ਕੇ।
ਮੈਂ ਕੀ ਕਿਹਾ ਤੈਨੂੰ ਤੇ ਖਾ ਚੜਦੀ?
ਪਤਾ ਨਹੀਂ, ਬਸ ਉਹੀ ਚੜੀ ਜਾਂਦੀ ਆ।
ਵੱਡੀ ਦੁੱਖਾ ਚ ਪ੍ਰੀਤ ਕੌਰ।
ਆਈ ਬੋਲ ਮੈਨੂੰ, ਆਈ ਬੋਲ, ਫਿਰ ਮੈਨੂੰ ਜ਼ਿਆਦਾ ਮਜ਼ਾ ਨਾ ਹੁੰਦਾ ਕੁੱਟਣ ਚ।
ਜੇ ਮੇਰੀ ਵੈਸਟ ਪਾੜ ਗਈ ਨਾ, ਪੂਰੇ ਵੀਹ ਡਾਲਰ ਦੀ ਲਈ ਮੈਂ।
ਮੈਂ ਹੀ ਦਿੱਤੇ ਆ।
ਹਾਂ, ਉੱਤੇ ਉੱਤੇ ਟੈਕਸ ਵੀ ਦਿੱਤਾ ਵਾ, ਤੇਈ ਡਾਲਰ ਲੱਗੇ ਮੇਰੇ।
ਉੱਥੇ ਮੈਂ ਹੀ ਉੱਥੇ ਦਿੱਤੇ ਆ, ਉੱਥੇ ਮੈਂ ਹੀ ਦਿੱਤੇ ਆ, ਉੱਥੇ ਮੇਰੇ ਹੀ ਲੱਗੇ ਆ, ਮੇਰੇ ਲੱਗੇ ਉੱਥੇ।
ਯਾਰ ਇੱਕੋ ਘਰ ਚੋਂ ਹੀ ਜਾਂਦੇ ਆ ਯਾਰ, ਕੀ ਕਰੀਏ
ਗੱਲ ਕੀ, ਇੱਕੋ ਘਰ ਦੀ ਕੀ ਗੱਲ ਹੋ ਗਈ? ਮੇਰੇ ਮੈਂ ਤਾਂ ਨਹੀਂ ਇੱਕੋ ਘਰ ਚ ਤੁਹਾਡੇ ਨਾਲੋਂ, ਸੌਰੀ, ਮੈਂ ਤਾਂ ਅਲੱਗ ਆ। ਆ
ਡੈਡੀ ਵੇਲਾ ਸੁਣ ਲਾ,
ਮੈਂ ਤਾਂ ਅਲੱਗ ਆ, ਸੈਪਰੇਸ਼ਨ ਪਾਈ ਹੋਈ ਆ ਮੈਂ ਤੁਹਾਡੇ ਨਾਲ ਸਾਰਿਆਂ ਨਾਲੋਂ।
ਪਾਪਾ ਜੀ ਸੁਣ ਲਓ ਕੀ ਕਹਿ ਰਹੀ ਹੈ ਇਹ।
ਹਾਂ, ਮੈਂ ਅਲੱਗ ਆ ਤੁਹਾਡੇ ਨਾਲ ਬਸ।
ਲਓ ਜੀ ਸੋਹਣੇ ਸੱਜਣੋ, ਆਪਾਂ ਟਰੱਕ ਦਿੱਤਾ ਹੈ ਖੜਾ ਯਾਰਡ 'ਚ ਤੇ ਹੁਣ ਆਪਾਂ ਜਾ ਰਹੇ ਹਾਂ ਘਰ ਵੱਲ ਨੂੰ ਤੇ ਅੱਜ ਦਾ ਵਲੌਗ ਇੱਥੇ ਹੀ ਖਤਮ ਕਰਦੇ ਹਾਂ। ਓਕੇ ਬਾਏ, ਟਾਟਾ। ਜੇ ਵਲੌਗ ਵਧੀਆ ਲੱਗਾ ਤਾਂ ਲਾਈਕ ਕਮੈਂਟ ਸ਼ੇਅਰ ਕਰਨਾ ਨਾ ਭੁੱਲਿਓ ਸੱਜਣੋ।
ਚੈਨਲ ਨੂੰ ਸਬਸਕ੍ਰਾਈਬ ਕਰਨਾ ਵੀ ਨਾ ਭੁੱਲਿਓ।
ਯੋ।